ਉਹਦੇ ਤੇ ਹੋਊਗੀ ਤੇ ਇਸ ਕਾਰਵਾਈ ਦੇ ਨਾਲ ਹੋਰਾਂ ਨੂੰ ਵੀ ਅਕਲ ਆਊਗੀ, ਠੀਕ ਆ? ਉਹਦਾ ਜਸਵੀਰ ਆ ਕਿ ਜਗਸੀਰ ਆ ਜੀ?
ਪਤਨੀ ਮੇਰੀ ਲੜਕੀ ਹਰਪ੍ਰੀਤ ਕੌਰ ਆਪਣੇ ਪਰਿਵਾਰ ਸਮੇਤ।
ਹਾਂਜੀ, ਹੁਣ ਜੀ ਬਸ ਜੀ ਬਸ ਕੱਢੋ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ ਵੀਰੇ, ਰੁਕ ਜਾਓ। ਕੋਈ ਨਾ। ਇਹ ਉਹ ਗੱਦੇ ਤੇ ਪਈ ਆ ਮਾਤਾ, ਇਹਦੇ ਤੇ ਪਾਵਾਂਗੇ ਅਸੀਂ, ਆਹੀ ਲੈ ਚੱਲਦੇ ਅੰਦਰ ਹੀ।
ਹਾਂ ਹਾਂ ਹਾਂ।
ਬਿਲਕੁਲ ਟੈਨਸ਼ਨ ਨਹੀਂ ਲੈਣੀ ਮਾਂ। ਅੱਛਾ, ਅਸੀਂ ਤੇਰੇ ਪੁੱਤ ਆਂ, ਤੇਰੇ ਨਾਲ ਆ।
ਠੀਕ।
ਆਪਾਂ ਸਿਰਫ ਉਹਨੂੰ ਅਹਿਸਾਸ ਹੀ ਕਰਾਉਣਾ ਮਾਂ, ਠੀਕ ਆ?
ਚੰਗਾ।
ਹਾਂ, ਕੋਈ ਨਾ ਮਾਂ।
ਠੀਕ ਹੋ?
ਸਿਰ 'ਚ ਆ ਰਿਬਸ ਦੁਖਦੀਆਂ ਵਾ, ਢੂਈ ਤੇ ਲੱਤਾਂ ਵੱਜੀਆਂ ਹੋਈਆਂ।
ਹਾਂ, ਨੀਲ ਪਏ ਹੋਏ ਨੂੰ।
ਇਸ ਕਰਕੇ ਮੇਰੀ ਬੇਨਤੀ ਹੈ ਛੋਟੇ ਵੀਰੇ ਵੀ ਪ੍ਰੋਪਰ ਹਨਾ ਕਾਰਵਾਈ ਜਿਹੜੀ ਬਣਦੀ ਆ। ਤੁਹਾਨੂੰ ਪਤਾ ਅਜੇ ਚਲੋ ਪੁਲਿਸ ਤਾਂ ਆਈ ਨਹੀਂ ਗੀ, ਆ ਜਾਂਦੀ ਹੈ, ਸਾਡੇ ਨਾਲ ਹੀ ਸੀ ਉੱਥੇ, ਪਿੱਛੇ ਰੁਕ ਗਏ। ਉਹ ਤਾਂ ਰਾਜੀਨਾਮੇ ਦਾ ਹੁਣੇ ਹੀ ਕਹਿਣ ਲੱਗ ਗਏ ਸੀ ਸਾਨੂੰ ਵੀ ਛੱਡੋ ਜੀ, ਕੋਈ ਨਾ ਜੀ, ਰਹਿਣ ਦਿਓ ਜੀ, ਕੋਈ ਕਾਹਨੂੰ ਹਨਾ। ਤੇ ਮਤਲਬ ਪਰ SHO Amarjit ਨੇ ਸਾਡੀ ਕਾਫੀ ਸਪੋਰਟ ਕੀਤੀ, ਉਹ ਆਇਆ ਮੌਕੇ ਤੇ, ਉਹਨੇ MLR ਕਟਾਉਣ ਇੱਥੇ ਭੇਜਿਆ ਸਾਨੂੰ। ਪਰ ਯਾਨੀ ਕਿ ਡਾਕਟਰੀ ਲੈਵਲ ਤੇ ਤੁਸੀਂ ਜੋ ਵੀ ਜਾਇਜ਼ ਹੈਗੀ ਹੈ ਗੱਲ, ਆਪਾਂ ਕੋਈ ਨਜਾਇਜ਼ ਨਹੀਂ ਕਰਾਉਣੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿੰਨੇ ਆ ਤੁਹਾਡੇ ਸਾਥ ਆ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਸਾਰਾ ਹੋ ਜੂਗਾ, ਬੇਫਿਕਰ ਰਹੋ।
ਹਾਂ, ਪ੍ਰੋਪਰ ਕਰਿਓ। ਗਰਦਨ ਨੀਲੀ ਕੀਤੀ ਪਈ ਆ ਔਰ ਸੁੱਜੀ ਪਈ ਆ ਮਾਂ ਦੀ ਗਰਦਨ, ਦੇਖੋ ਜੀ ਸਾਰੀ ਨੀਲੀ ਆ, ਬੁੱਲ ਆ ਸਾਰੇ, ਅੱਖਾਂ ਦੇਖੋ ਕਾਲੀਆਂ ਹੋਈਆਂ ਪਈਆਂ, ਅੱਖ ਦੁਖਦੀ ਆ ਕਿਉਂਕਿ ਅੱਖ ਦਾ ਰੰਗ ਹੀ ਬਦਲ ਗਿਆ।
ਦੁਖਦੀ ਆ ਮਾਤਾ ਦੀ।
ਆਹ ਵੀ ਚੀਜ਼ਾਂ ਦੁਖਦੀਆਂ ਮਾਂ? ਹਾਂ, ਦੁਖਦੀਆਂ ਮਾਂ ਕਹਿੰਦੀ ਮੇਰੀਆਂ।
ਰੋਟੀ ਇਹਨਾਂ ਨੇ ਕੱਲ੍ਹ ਰਾਤ ਦੀ ਖਾਧੀ ਆ ਦੁੱਧ ਨਾਲ।
ਜਿੱਦਾਂ ਦਾ ਕੁੱਟਿਆ ਰੋਟੀ ਨਹੀਂ ਖਾਧੀ।
ਦੁੱਧ ਤੇ।
ਹੂੰ।
ਇੱਕ ਚੂਲੇ ਦੇ ਤਾਂ ਇੱਧਰ ਪਿੱਛੇ ਲੱਤ ਮਾਰੀ ਹੋਈ ਹੈ।
ਆਹ ਛਾਤੀਆਂ, ਆਹ ਚੀਜ਼ਾਂ ਦੁਖਦੀਆਂ। ਆਹ ਦੇਖ, ਆਹ ਦੇਖ, ਆਹ ਦੇਖ, ਮਾੜਾ ਜਿਹਾ ਹੱਥ ਲਾਏ ਤੂੰ ਵੀ, ਕਿਉਂਕਿ ਇੱਥੇ ਆ ਪਸਲੀਆਂ ਤੋੜੀਆਂ ਪਈਆਂ ਲੱਤਾਂ ਮਾਰ ਮਾਰ ਕੇ। ਆਹ ਦੁਖਦਾ? ਹੂੰ।
ਉਹ ਵੀ ਆਹ ਦੇਖ।
ਆਹ ਤਾਂ ਚੁੰਡੀ ਭਰੀ ਹੁੰਦੀ ਜਿਵੇਂ ਨਾ, ਹਾਂ ਦੇਖ, ਐ ਆਹ ਨਹੁੰ ਵੱਜੇ ਹੋਏ ਆ। ਆਹ ਦੇ ਆਖਰੀ ਆਇਆ ਪਿਆ ਦੁਖਦਾ। ਤੇ ਅੱਜ ਜੋ ਵੀ ਮਾਂ ਹੋਇਆ ਨਾ, ਇਹ ਇਹ ਉਹਨੇ ਕਰਾਇਆ, ਬਾਬੇ ਨੇ, ਸੱਚੇ ਪਾਤਸ਼ਾਹ ਮਹਾਰਾਜ ਨੇ, ਅਸੀਂ ਨਹੀਂ ਕਰਾਇਆ ਮਾਂ।
ਹੂੰ।
ਸਾਡੀ ਕੀ ਔਕਾਤ ਵੀ ਅਸੀਂ ਕਿਸੇ ਦੀ ਮਾਂ ਨੂੰ ਜਾ ਕੇ ਉਹਦੇ ਘਰੋਂ ਜਾ ਕੇ ਚੱਕ ਕੇ ਲਿਆ ਕੇ ਆਪਦੇ ਘਰੇ ਲਿਆ ਕੇ ਰੱਖੀਏ, ਉਹਦਾ ਇਲਾਜ ਕਰਾਈਏ। ਇਹ ਉਹਨੇ ਹੀ ਭੇਜਿਆ ਸਾਨੂੰ, ਗੁਰੂ ਨਾਨਕ ਮਹਾਰਾਜ ਨੇ ਸਾਡੇ ਮਨ 'ਚ ਮਿਹਰ ਪਾਈ। ਪਹਿਲਾਂ ਤੇਰੀ ਧੀ ਦੇ ਮਨ 'ਚ ਮਿਹਰ ਪਾਈ, ਉਹਨੇ ਸਾਨੂੰ ਵੀਡੀਓ ਭੇਜੀ। ਜੇ ਉਹ ਨਾ ਦੱਸਦੀ ਸਾਨੂੰ ਪਤਾ ਹੀ ਨਹੀਂ ਸੀ ਲੱਗਣਾ। ਉਹਦਾ ਧੰਨਵਾਦ ਆ ਵਿਚਾਰੀ ਦਾ ਜਿਹਨੇ ਸਾਨੂੰ ਦੱਸਿਆ ਹਨਾ।
ਬਾਹਰੋਂ।
ਬਾਹਰੋਂ, ਹਾਂ, ਤੇ ਉਹਨੇ ਦੱਸਿਆ ਤਾਂ ਹੀ ਸਾਨੂੰ ਪਤਾ ਲੱਗਿਆ। ਜੇ ਉਹ ਨਾ ਦੱਸਦੀ ਸਾਨੂੰ ਕਿੱਥੇ ਪਤਾ ਲੱਗਣਾ ਸੀ।
ਸਹੀ।
ਅਸੀਂ ਇੱਥੇ ਆਏ, ਫਿਰ ਸਾਰਾ ਦੇਖੋ ਮਹੱਲਾ ਸਾਡੇ ਨਾਲ ਖੜ ਗਿਆ ਹਨਾ, ਪੁਲਿਸ ਨੇ ਵੀ ਸਾਥ ਦਿੱਤਾ, ਡਾਕਟਰ ਸਾਹਿਬ ਵੀ ਮਦਦ ਕਰ ਰਹੇ ਨੇ ਸਾਰੇ। ਇਹ ਉਸ ਬੰਦੇ ਦੇ ਨੂੰ ਅਸੀਂ ਸਜ਼ਾ ਦਿਵਾਉਣ ਦੀ ਨਹੀਂ ਗੱਲ ਕਰਦੇ। ਸਾਡਾ ਮਕਸਦ ਆ ਵੀ ਜਿਹੜੀਆਂ ਹੋਰ ਤੇਰੇ ਵਰਗੀਆਂ ਮਾਵਾਂ ਵਾ, ਜਿਨ੍ਹਾਂ ਦੇ ਘਰੇ ਆਹ ਕੁਛ ਹੋ ਰਿਹਾ, ਉਹਨਾਂ ਨੂੰ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਵਾਸਤੇ ਕੋਈ ਉਪਰਾਲਾ ਕਰੀਏ, ਕੋਈ ਹੋਰ ਗੁਰਨਾਮ ਕੌਰ ਬਚ ਸਕੇ।
ਠੀਕ ਹੈ।
ਕੱਲੀ ਤੂੰ ਨਹੀਂ ਮਾਂ ਜਿਹੜਾ ਤੇਰੇ ਨਾਲ ਹੈ, ਜਿਹੜਾ ਕੁਝ ਹੋ ਰਿਹਾ, ਹੋਰ ਵੀ ਬਥੇਰੀਆਂ ਬੁੱਢੀਆਂ ਨੂੰ ਵਿਚਾਰੀਆਂ ਨੂੰ ਘਰੇ ਪੁੱਤ ਕੁੱਟੀ ਜਾਂਦੇ ਆ, ਪੋਤੇ ਕੁੱਟੀ ਜਾਂਦੇ ਆ, ਨੂੰਹਾਂ ਕੁੱਟੀ ਜਾਂਦੀਆਂ, ਹੈਨਾ?
ਠੀਕ।
ਇਸ ਕਰਕੇ ਥੋੜੀ ਜਿਹੀ ਕੈੜੀ ਹੋ ਕੇ, ਤਕੜੀ ਹੋ ਕੇ ਆਪਾਂ ਬਿਆਨ ਦਈਏ, ਜੋ ਬਣਦੀ ਹੈ ਕਾਰਵਾਈ ਉਹਦੇ ਤੇ ਹੋਊਗੀ ਤੇ ਇਸ ਕਾਰਵਾਈ ਦੇ ਨਾਲ ਹੋਰਾਂ ਨੂੰ ਵੀ ਅਕਲ ਆਊਗੀ। ਠੀਕ ਆ? ਉਹਦਾ ਜਸਵੀਰ ਆ ਕਿ ਜਗਸੀਰ ਆ ਜੀ?
ਪਤਨੀ ਮੇਰੀ ਲੜਕੀ ਹਰਪ੍ਰੀਤ ਕੌਰ ਆਪਣੇ ਪਰਿਵਾਰ ਸਮੇਤ।
ਹੈਲੋ, ਹਾਂਜੀ। ਹੁਣ ਜੀ ਅਸੀਂ ਮਾਤਾ ਜੀ ਨੂੰ ਸਿਵਲ ਹਸਪੀਟਲ ਰਾਏਕੋਟ ਤੋਂ ਲੈ ਕੇ ਚੱਲੇ ਆ। ਇੱਥੇ MLR ਵਗੈਰਾ ਕੱਟੀ ਗਈ ਹੈ, ਸਾਰੀ ਜਿਹੜੀ ਕਾਨੂੰਨੀ ਪ੍ਰਕਿਰਿਆ ਸੀਗੀ ਉਹ ਪੂਰੀ ਕਰ ਲਈ ਅਸੀਂ, ਤੇ ਪੁਲਿਸ ਨੇ ਮਾਤਾ ਜੀ ਦੇ ਬਿਆਨ ਵੀ ਦਰਜ ਕਰ ਲਏ ਆ। ਉਹਦੇ ਵਿੱਚ ਸਾਰਾ ਕੁਝ ਲਿਖ ਲਿਆ ਉਹਨਾਂ ਨੇ ਵੀ ਮਾਤਾ ਜੀ ਨੇ ਆਪਣੇ ਵੱਲੋਂ ਬਿਆਨ ਕੀਤਾ ਵੀ ਮੈਨੂੰ ਮੇਰਾ ਬੇਟਾ ਕਿਸ ਤਰ੍ਹਾਂ ਤੰਗ ਪਰੇਸ਼ਾਨ ਕਰਦਾ ਸੀ। ਤੇ ਮੌਕੇ ਤੇ MC Sukhwinder Singh Grewal ਵੀਰ ਜੀ ਤੇ ਅਸੀਂ ਕੋਲੇ ਖੜ ਕੇ ਸਾਰੇ ਜ਼ਿੰਮੇਵਾਰੀ ਦੇ ਨਾਲ ਮਾਤਾ ਜੀ ਦੇ ਸਾਰੇ ਟੈਸਟ ਕਰਾਏ ਨੇ, ਚੈੱਕਅਪ ਕਰਾਇਆ। ਮਾਤਾ ਜੀ ਦੇ ਜਿੰਨੇ ਨਿਸ਼ਾਨ ਨੇ, ਨੀਲ ਪਏ ਹੋਏ ਨੇ ਬੋਡੀ ਤੇ ਸਾਰੇ, ਉਹ ਜਿਹੜੇ ਮੌਕੇ ਤੇ ਡਾਕਟਰ ਸੀ, ਸਰਕਾਰੀ ਡਾਕਟਰ, ਉਹਨਾਂ ਨੇ ਚੈੱਕਅਪ ਕਰਕੇ ਉਹਨਾਂ ਨੇ MLR ਕੱਟਤੀ ਹੈ। ਹੁਣ FIR ਦਰਜ ਕੀਤੀ ਜਾਊਗੀ ਮਾਤਾ ਜੀ ਦੇ ਬੇਟੇ ਤੇ ਤੇ ਮਾਤਾ ਜੀ ਦੀ ਨੂੰਹ ਦੇ ਉੱਪਰ, ਉਹਨਾਂ ਦੀ ਅਰੈਸਟ ਪਾਈ ਜਾਊਗੀ। ਉਸ ਤੋਂ ਬਾਅਦ ਹੁਣ ਮਾਤਾ ਜੀ ਨੂੰ ਅਸੀਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਹਸਪੀਟਲ 'ਚ ਲੈ ਕੇ ਚੱਲੇ ਹਾਂ। ਤੇ ਕੱਲ੍ਹ ਨੂੰ ਫਿਰ ਦੱਸਦੇ ਨੇ, ਡਾਕਟਰ ਸਾਹਿਬ ਨੇ ਕਿਹਾ ਵੀ ਇਹਨਾਂ ਦੇ ਜਿਹੜੇ ਐਕਸਰੇ ਆ ਉਹ ਇੱਥੇ ਹੀ ਕਰਾਏ ਜਾਣਗੇ, ਵਾਪਸ ਲੈ ਕੇ ਆਉਣਾ ਪਊਗਾ। ਤੇ ਬਹੁਤ ਬਹੁਤ ਸ਼ੁਕਰੀਆ ਵੀਰ ਜੀ ਉਹਨਾਂ ਦਾ, ਗੁਰਜੰਟ ਸਿੰਘ ਤੁਹਾਡਾ ਵੀ, MC ਸਾਹਿਬ ਤੁਹਾਡਾ ਵੀ, ਸੁਖਵਿੰਦਰ ਵੀਰੇ ਤੇ ਸਾਡੀ ਰਾਏਕੋਟ ਵਾਲੀ ਸਾਰੀ ਟੀਮ, ਸ਼ੁਕਰੀਆ ਛੋਟੇ ਵੀਰੇ, ਤੁਸੀਂ ਉਦੋਂ ਦੇ ਸਾਡੇ ਨਾਲ ਖੜੇ ਹੋ, ਬਹੁਤ ਬਹੁਤ ਧੰਨਵਾਦ। ਸਵੇਰੇ ਸਾਰੇ ਨੂੰ 8 ਵਜੇ ਨੂੰ ਉੱਥੇ ਆ ਜਿਓ। ਫਿਰ ਕੱਲ੍ਹ ਨੂੰ ਜਿਹੜੇ ਮਾਤਾ ਦੇ ਇੱਥੇ ਐਕਸਰੇ ਕਰਾਉਣੇ ਆ ਉਹ ਤੁਸੀਂ ਨਾਲ ਆ ਕੇ ਕਰਵਾਉਣੇ ਆ ਜ਼ਿੰਮੇਵਾਰੀ ਨਾਲ, ਕਿਉਂਕਿ ਸਾਡੇ ਕੋਲੇ ਕਾਨੂੰਨੀ ਕਾਰਵਾਈ ਦਾ ਟਾਈਮ ਨਹੀਂ ਹੁੰਦਾ ਵੀਰੇ, ਅਸੀਂ ਕਾਨੂੰਨੀ ਕਾਰਵਾਈ 'ਚ ਨਹੀਂ ਪੈਂਦੇ। ਸਾਡਾ ਮਤਲਬ ਆ ਮਾਤਾ ਦੀ ਸੇਵਾ ਕਰਨਾ, ਹੈ ਨਾ। ਚਲੋ ਇਹ ਸ਼ਾਇਦ ਕੁਦਰਤ ਨੂੰ ਇਹੀ ਮਨਜ਼ੂਰ ਸੀਗਾ ਜੋ ਅੱਜ ਹੋਇਆ ਵਾ। ਤੇ ਬਾਕੀ ਤੁਸੀਂ ਕੋਆਪਰੇਟ ਕਰੋ, ਆਪਾਂ ਰਲ ਮਿਲ ਕੇ ਉਹਨਾਂ ਨੂੰ ਘੱਟੋ ਘੱਟ ਇੰਨੀ ਕੁ ਸਜ਼ਾ ਤਾਂ ਮਿਲੇ ਵੀ ਉਹਨਾਂ ਨੂੰ ਅਹਿਸਾਸ ਹੋਵੇ ਤੇ ਦੁਨੀਆ 'ਚ ਲੋਕਾਂ ਨੂੰ ਹੋਰਾਂ ਨੂੰ ਸੇਧ ਮਿਲੇ ਕਿਸੇ ਨੂੰ, ਹੈ ਨਾ। ਤੇ ਨਹੀਂ ਤਾਂ ਇੱਦਾਂ ਹੀ ਲੋਕਾਂ ਦੇ ਹੌਸਲੇ ਬੁਲੰਦ ਹੋਈ ਜਾਂਦੇ ਵੀ ਕੋਈ ਫਰਕ ਤਾਂ ਪੈਂਦਾ ਨਹੀਂ, ਹੈ ਨਾ। ਕਿਉਂਕਿ ਅਸੀਂ ਨਾ ਪਿਛਲੇ 10 ਸਾਲਾਂ ਤੋਂ ਵੀਰੇ ਗੁੱਜਰਾਂ ਦੇ ਵਾੜਿਆਂ ਤੋਂ ਜਾਂ ਹੋਰਾਂ ਸਰਦਾਰਾਂ ਦੇ ਵਾੜਿਆਂ ਤੋਂ ਵੀ ਬੰਦੇ ਛੁਡਾਏ ਬਹੁਤ, ਤੇ ਅਸੀਂ ਕਾਨੂੰਨੀ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕਰਦੇ ਸੀ, ਉਹ ਹੁੰਦੀ ਨਹੀਂ। ਪੁਲਿਸ ਚੁੱਪ ਕਰ ਜਾਂਦੀ ਸੀ, ਹਨਾ। ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਹੋਏ ਆ, ਮਤਲਬ ਹਜੇ ਵੀ ਉਹ ਬੰਦੇ ਰੱਖੀ ਜਾਂਦੇ। ਜੇ ਅਸੀਂ ਛੁਡਾ ਲਿਆਉਂਦੇ ਇੱਕ ਤੋਂ, ਮਹੀਨੇ ਬਾਅਦ ਹੋਰ ਫੜ ਲਿਆਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੱਧ ਤੋਂ ਵੱਧ ਇਹੀ ਹੈ ਲੈ ਜਾਣਗੇ, ਕੋਈ ਹੋਰ ਤਾਂ ਸਾਨੂੰ ਕੁਝ ਹੋਣਾ ਨਹੀਂਗਾ। ਤੇ ਇਸ ਕਰਕੇ ਆਏ ਆ ਵੀ ਜਦੋਂ ਆਪਾਂ ਇਦਾਂ ਦੇ ਕੇਸ 'ਚ ਕਰਦੇ ਆ ਵੀ ਲੋਕਾਂ ਨੂੰ ਅਹਿਸਾਸ ਕਰਾਉਣ ਵਾਸਤੇ ਸ਼ਾਇਦ ਅੱਜ ਇਹ ਸਾਰਾ ਕੁਝ ਹੋਇਆ। ਤੁਸੀਂ ਵੀ ਸਾਥ ਦਿਓ, ਤੁਸੀਂ ਰਿਸ਼ਤੇਦਾਰ ਹੋ, ਹਨਾ। ਚਲੋ ਜੋ ਹੋਇਆ ਪਿੱਛੇ ਉਹਨੂੰ ਆਪਾਂ ਛੱਡ ਕੇ ਅੱਗੇ ਵਾਸਤੇ ਪਲੀਜ਼ ਰਿਕੁਐਸਟ ਆ, ਠੀਕ ਆ? ਸਾਡੀ ਸਪੋਰਟ ਕਰੋ।
ਅਗਲਾ ਤਾਂ ਪਾ ਕੱਢ ਦੇਣੀ।
ਥੱਲੇ ਨੂੰ ਕਰਨੇ ਫਿਰ ਖੁੱਲਣਾ।
ਥੱਲੇ।
ਮੰਮਾ ਠੀਕ ਹੋ?
ਹਾਂ, ਠੀਕ ਆ ਪੁੱਤ।
ਆਪਣਾ ਇਹ ਸੁਪਨਿਆਂ ਦਾ ਘਰ ਆ ਮਾਂ, ਹਸਪਤਾਲ ਆ ਇਹ, ਤੇ ਇੱਥੇ ਬਹੁਤ ਸਾਰੀਆਂ ਬੀਬੀਆਂ ਵੀ ਆ, ਭੈਣਾਂ ਵੀ ਆ। ਆਹ ਹਸਪਤਾਲ ਆ ਮਾਂ, ਇੱਥੇ ਨਾ ਤੈਨੂੰ ਦਾਖਲ ਕਰਾਂਗੇ ਜਿੱਥੇ ਫਿਰ ਡਾਕਟਰ ਸਾਰਾ ਖਿਆਲ ਰੱਖਣਗੇ, ਹਨਾ। ਫਿਕਰ ਨਹੀਂ ਕਰਨਾ ਮੇਰੀ ਮਾਂ, ਆ ਜਾ। ਸਵੇਰੇ 8 ਵਜੇ ਨੂੰ ਉਹਨੇ ਸੁਮਨ ਨੇ ਆ ਜਾਣਾ ਵਾ ਤੇਰੇ ਕੋਲੇ, ਠੀਕ ਆ? ਹਾਂ, ਘਬਰਾਉਣ ਵਾਲੀ ਕਿਸੇ ਗੱਲੋਂ ਨਾ। ਦੇਖੋ ਜੀ, ਇਸ ਮਾਂ ਨੂੰ ਮਤਲਬ ਅੱਜ ਉਸ ਜ਼ਾਲਮ ਪੰਜੇ ਚੋਂ ਰੈਸਕਿਊ ਕਰਕੇ ਲਿਆਂਦਾ, ਜਿਹੜਾ ਪੁੱਤ ਦਾ ਹੱਥ ਸੀ, ਜਿਹੜਾ ਮਾਂ ਦੱਸਦੀ ਆ ਵੀ ਏਦਾਂ ਮੁੱਕੀਆਂ ਮਾਰਦਾ ਸੀ ਜਾਂ ਕੂਹਣੀਆਂ ਮਾਰਦਾ ਸੀ, ਹਨਾ। ਮਤਲਬ ਤੁਸੀਂ ਦੇਖੋ ਵੀ ਏਦਾਂ ਮੁੱਕੀਆਂ ਨਾਲ ਤੇ ਕੂਹਣੀਆਂ ਨਾਲ ਮਾਂ ਨੂੰ ਕਿਵੇਂ ਕੁੱਟਦਾ ਸੀ। ਮਾਂ ਦਾ ਸਾਹ ਬੰਦ ਕਰ ਦਿੰਦਾ ਸੀ, ਸੰਘੀ ਘੁੱਟ ਦਿੰਦਾ ਸੀ। ਤੇ ਮਾਂ ਦੀ ਕਹਿੰਦੇ ਵੀ ਦਰਸੀਸ ਆ ਜਿਹੜੀ, ਉਹ ਵੀ ਬੜੀ ਮਾੜੀ ਆ, ਤੇ ਮਾਂ ਦੀ ਅਸੀਸ ਆ ਜਿਹੜੀ, ਉਹ ਵੀ ਦਰਗਾਹਾਂ ਹੀ ਜਾ ਕੇ ਲੱਗਦੀ। ਤੇ ਜੇ ਮਾਂ ਦੀ ਅਸੀਸ ਦਰਗਾਹ ਦੇ ਵਿੱਚ ਲੱਗਦੀ ਆ ਤੇ ਮਾਂ ਦੀ ਦਰਸੀਸ ਵੀ ਫਿਰ ਦਰਗਾਹ ਤੱਕ ਹੀ ਜਾਂਦੀ ਆ। ਅੱਜ ਉਹਨਾਂ ਦਰਸੀਸਾਂ ਦੇ ਸਦਕਾ ਸ਼ਾਇਦ ਅੱਜ ਇਸ ਮਾਂ ਨੇ ਵਿਚਾਰੀ ਨੇ ਉਸ ਟਾਈਮ ਵੀ ਆਪਦੇ ਪੁੱਤ ਬਾਰੇ ਕਦੇ ਮਾੜਾ ਨਹੀਂ ਸੋਚਿਆ ਸੀ ਜਦੋਂ ਕੁੱਟਦਾ ਸੀ ਉਹ। ਮਾਂ ਕਹਿੰਦੀ ਮੈਂ ਫੇਰ ਵੀ ਕਹਿੰਦਾ ਸੀ, ਚੱਲ ਕੋਈ ਨਾ ਭਾਈ, ਮੇਰੇ ਕਰਮ ਆ। ਪਰ ਉਹ ਡਾਢਾ, ਉਹ ਸਭ ਦੇਖਦਾ, ਸਭ ਦੀਆਂ ਜਾਣਦਾ, ਸਭ ਨੂੰ ਇਨਸਾਫ ਦਿੰਦਾ। ਤੇ ਸ਼ਾਇਦ ਉਸੇ ਸਦਕੇ ਹੀ ਅੱਜ ਮਾਂ ਨੂੰ ਇਨਸਾਫ ਮਿਲਿਆ। ਇਹਨਾਂ ਦੀ ਬੇਟੀ ਉਹਨੇ ਵੀ ਕਿਵੇਂ ਅੱਜ ਸਾਨੂੰ ਕਾਲ ਕੀਤੀ, ਕਿੱਦਾਂ ਸਬੱਬ ਬਣਿਆ ਤੇ ਅਸੀਂ ਮਾਤਾ ਜੀ ਨੂੰ ਲੈ ਕੇ ਆਏ। ਹਾਲਾਂਕਿ ਸਾਰਾ ਕੁਝ ਹੋਣ ਤੋਂ ਬਾਅਦ ਮਾਤਾ ਦੀ ਬੇਟੀ ਵੀ ਹਾਲਾਂਕਿ ਇਹ ਕਹਿ ਰਹੀ ਸੀ ਵੀ ਨਹੀਂ ਜੀ ਰਹਿਣ ਦਿਓ, ਕਾਰਵਾਈ ਨਹੀਂ ਕਰਨੀ, ਪਰ ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ ਸੀ ਉਸ ਟਾਈਮ। ਮਾਤਾ ਨੂੰ ਬਹਿਣਾ ਔਖਾ ਲੱਗਦਾ ਥੋੜਾ ਜਿਹਾ, ਮਾਤਾ ਨੂੰ, ਸੌਰੀ ਪੈਣਾ। ਮਾਤਾ ਜੀ ਬਹਿ ਜਾਓ, ਕੋਈ ਨਾ ਬੈਠ ਜਾਓ।
ਚੱਕ ਲਓ, ਚੱਕ ਲਓ। ਸਰਾਣੇ ਦਿਓ ਇੱਕ ਦੋ, ਸਰਾਣਾ ਲਿਆ ਕੇ ਦਿਓ। ਦੇਖੋ, ਬੀਪੀ ਸ਼ੂਗਰ ਚੈੱਕ ਕਰੋ ਬੇਟਾ। ਤੇ ਬਸ ਅਰਦਾਸ ਕਰਿਓ, ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਆਪਣੀ ਮਾਂ ਨੂੰ ਉਹ ਪੁੱਤ ਵਾਲਾ ਪਿਆਰ ਦੇ ਸਕੀਏ। ਢਿੱਡੋਂ ਜੰਮੇ ਪੁੱਤ ਨੇ ਜੋ ਨਹੀਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।